ਟਰੈਕਟਰ ਤਵੀਆਂ ਦਾ ਮੁਕਾਬਲਾ ਪਿੰਡ ਰੂਪੋਵਾਲ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਤੀਰਥ ਸਿੰਘ ਢੇਸੀ ਕੈਨੇਡਾ ਵਾਲੇ ਯਾਰਾਂ ਨੇ ਐਲਾਨ ਕਰਤਾ, ਰਣਜੀਤ ਬਾਵਾ ਬੋਲੀਆਂ ਪਾਊ ਤੇ ਗੋਪੀ ਢੇਸੀ ਨੋਟ ਭਰਾਊ ਤੇ ਤੀਰਥ ਕੈਨੇਡਾ ਵਾਲਾ ਗੱਡੀ ਖੜ੍ਹੀ ਕਰਕੇ ਦਿਖਾਊ। ਰੰਗੀਲਾ ਮੌਕੇ ਤੇ ਗੱਲ ਬਣਾਊ ਤੇ ਕਰਮਦੀਨ ਸਿਰਾ ਕਰਾਊ ਤੇ ਲੰਬੜ ਵੀ ਬਹਿ ਕੇ ਬੋਲੀਆਂ ਪਾਊ। 2027 ਵਿੱਚ ਰੰਗੀਲਿਆ ਰਣਜੀਤ ਬਾਵਾ ਕਰੂ ਚੜ੍ਹਾਈ। ਰਣਜੀਤ ਬਾਵਾ ਗੋਪੀ ਬਾਈ।
ਦੇਖੋ, ਇਹ ਬਹੁਤ ਹੀ ਵਧੀਆ ਉਪਰਾਲਾ ਜੋ ਆਪਣੇ ਪੰਚਾਇਤ ਨੇ ਕੀਤਾ। ਸੋ ਹਰ ਸਾਲ ਦੀ ਤਰ੍ਹਾਂ ਹੁਣ ਟਰੈਕਟਰਾਂ ਦੇ ਮੁਕਾਬਲੇ ਹੋ ਰਹੇ, ਅੱਜ ਵੇਟ ਲਿਫਟਿੰਗ ਦੇ ਮੁਕਾਬਲੇ ਵੀ ਕੀਤੇ ਗਏ, ਜਿਨ੍ਹਾਂ ਵਿੱਚ ਬਹੁਤ ਬੱਚਿਆਂ ਨੇ ਵਧੀਆ ਵਧੀਆ ਵੇਟ ਲਿਫਟਿੰਗ ਕੀਤੀ ਆ। ਸੋ ਇਹ ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀ ਇੱਕ ਕੋਸ਼ਿਸ਼ ਕੀਤੀ ਗਈ ਆ। ਸੋ ਪ੍ਰਬੰਧਕ ਕਮੇਟੀ ਦਾ ਇਹ ਬਹੁਤ ਹੀ ਵਧਾਈ ਦੇ ਪਾਤਰ ਹਨ ਜੋ ਇਹਨਾਂ ਨੇ ਇਹ ਕਦਮ ਚੱਕਿਆ। ਸੋ ਕੱਲ੍ਹ ਨੂੰ ਮੈਨੂੰ ਲੱਗਦਾ ਬਲਦਾਂ ਦੀਆਂ ਦੌੜਾਂ ਹੋਣਗੀਆਂ। ਸੋ ਸਾਰੀਆਂ ਹੀ ਸੰਗਤਾਂ ਜੋ ਮੇਲੇ ਤੇ ਹੁੰਮ ਹੁਮਾ ਕੇ ਪਹੁੰਚੀਆਂ, ਉਹਨਾਂ ਦਾ ਪਿੰਡ ਵਾਸੀਆਂ ਵੱਲੋਂ ਅਤੇ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਲੇ ਦੀ ਰੌਣਕ ਨੂੰ ਵਧਾਇਆ। ਪਹਿਲਾ ਫਸਟ ਇਹਨਾਂ ਦਾ ਵੇਟ ਲਿਫਟਿੰਗ ਮੁਕਾਬਲਾ ਹੋਇਆ, ਜਿਹਦੇ ਵਿੱਚ 60 ਕਿਲੋ ਵਰਗ, 70 ਕਿਲੋ ਵਰਗ ਤੇ 80 ਕਿਲੋ ਵਰਗ ਦੇ ਮੁਕਾਬਲੇ ਕਰਾਏ ਗਏ, ਜਿਨ੍ਹਾਂ ਵਿੱਚ ਮੁੰਡਿਆਂ ਨੇ ਬਹੁਤ ਸੋਹਣੇ ਵੇਟ ਲਿਫਟਿੰਗ ਕੀਤੀ ਆ। ਅਸੀਂ ਗਾਹਾਂ ਵੀ ਟਰਾਈ ਕਰਦੇ ਆ ਵੀ ਇਸ ਟੂਰਨਾਮੈਂਟ ਨੂੰ ਜਾਰੀ ਰੱਖੀਏ, ਸੋ ਇਸ ਨੂੰ ਵੱਡੇ ਪੱਧਰ ਤੇ ਲਿਆਈਏ। ਸੋ ਬਾਕੀ ਸਾਰੇ ਹੀ ਬੱਚਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਪਣੀਆਂ ਗੇਮਾਂ ਦੇ ਵਿੱਚ ਪਾਰਟੀਸਪੇਟ ਕਰੋ ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਹੋ ਸਕੇ। ਸੋ ਇੱਕ ਵਾਰੀ ਫੇਰ ਸਾਰੇ ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ NRI ਵੀਰ ਜੋ ਬਹੁਤ ਹੁੰਮ ਹੁਮਾ ਕੇ ਪਹੁੰਚੇ ਹਨ, ਉਹਨਾਂ ਦਾ ਵੀ welcome ਆ ਸਾਰਿਆਂ ਦਾ। ਸੋ ਸਾਡੇ ਨਾਗੜਿਆ ਪਿੰਡ ਆ ਨਾਲੇ ਹੀ, ਉਹਨਾਂ ਵਿੱਚ ਰਾਧੇ ਨੇ 1 ਕੁਇੰਟਲ 40 ਕਿਲੋ ਦਾ ਸਭ ਤੋਂ ਵਧੀਆ, ਤਾਂ ਉਹਨੂੰ ਮੈਨੂੰ ਲੱਗਦਾ ਫਸਟ ਪ੍ਰਾਈਜ਼ ਉਹਦਾ 23,000 ਰੁਪਈਆ NRI ਵੀਰਾਂ ਵੱਲੋਂ ਦਿੱਤਾ ਗਿਆ। ਸੋ ਇਸ ਕਰਕੇ ਪੈਸਿਆਂ ਦਾ ਇਹ ਮਕਸਦ ਨਹੀਂ ਪਈ ਬੱਚਿਆਂ ਨੂੰ, ਇਹਦਾ ਮਕਸਦ ਆ ਵੀ ਬੱਚਿਆਂ ਨੂੰ ਨਾਲ ਜੋੜਿਆ ਜਾਵੇ। ਜੇ ਉਹ ਲੱਗਦਾ ਵੀ ਇਹ ਤੋਂ ਵੀ ਵੱਡੇ ਵੱਡੇ ਇਨਾਮ ਨੈਕਸਟ ਈਅਰ ਹੋ ਸਕਦੇ ਆ, ਜੇ ਬੱਚੇ ਇਸ ਨਾਲ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅੱਜ ਕਹਿੰਦੇ ਖਜ਼ਾਨਚੀ ਵੀ ਨੇ, ਬਹੁਤ ਵੱਡਾ ਸਤਿਕਾਰ ਹੈ। ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਉਪਰਾਲੇ ਦਿੱਤੇ ਗਏ, ਬਹੁਤ ਵੱਡਾ ਸਤਿਕਾਰ ਹੈ।
ਲਓ ਜੀ, ਟਰੈਕਟਰ ਦੀ ਇੱਕ ਐਂਟਰੀ ਹੋ ਰਹੀ ਆ, ਉਹ ਸਟੇਜ ਤੇ।
ਜਸਵਿੰਦਰ ਭਾਜੀ।
1 ਕੁਇੰਟਲ 35 ਕਿਲੋ।
ਉਹ ਕਹਿੰਦੇ ਨਹੀਂ ਚਲਾਵਾਂਗੇ ਦੁਬਾਰੀ।
ਹਾਂ, ਇੱਕ ਟਰੈਕਟਰ ਦੇ ਨਾਲ ਸਿਰਫ ਦੋ ਵੀਰ ਆਉਣਗੇ, ਨੋਟ ਕਰਿਓ। ਤੀਸਰਾ ਡਰਾਈਵਰ ਹੋਵੇਗਾ, ਇਹ ਧਿਆਨ ਦਿਓ ਸਾਰੇ ਵੀਰ।
ਲਓ ਜੀ, ਨਾਨਕ ਸਿੰਘ ਢੇਸੀ, ਗੁਰਪ੍ਰੀਤ ਸਿੰਘ ਢੇਸੀ ਤੇ ਤੀਰਥ ਸਿੰਘ ਢੇਸੀ ਤਿੰਨਾਂ ਭਰਾਵਾਂ ਵੱਲੋਂ।
ਗੋਪੀ ਰੰਗੀਲਾ ਸਾਡਾ ਭਰਾ ਵੇ। ਸਾਬੇ ਵੀਰ, ਮੈਂ ਵਾਰ ਵਾਰ ਬੇਨਤੀ ਕਰਦਾ, ਇਧਰਲੇ ਪਾਸੇ ਪਹਿਲਾ ਟਰੈਕਟਰ ਚੱਲ ਰਿਹਾ ਢੀਂਡਸਾ ਗਰੁੱਪ ਵਾਲਿਆਂ ਦਾ ਨਿਊ ਪਹਿਲਾ ਰਾਸ਼ੀ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਲਓ ਜੀ, ਕੁਆਂਟਲ ਦੀ ਸ਼ਿਕਾਇਤ ਲਾਤੀ ਆ ਗੁਰਦੀਪ ਸਿੰਘ ਢੇਸੀ।
ਤੇ 11,000 ਰੁਪਇਆ।
1 ਕੁਆਂਟਲ 20 ਕਿਲੋ ਦੀ।
ਸਾਡੇ ਸਰਦਾਰ ਅਕਬਰ ਸਿੰਘ ਜੀ ਢੇਸੀ, ਨਾਨਕ ਸਿੰਘ ਜੀ ਢੇਸੀ ਤੇ ਨਾਲ ਕਹਿੰਦੇ ਚੀਮੇ ਬਾਈ ਹੁਣਾਂ ਦੇ ਵੱਲੋਂ ਤੇ ਨਾਲ ਤੀਰਥ ਸਿੰਘ ਜੀ ਢੇਸੀ, ਢੇਸੀ ਪਰਿਵਾਰ ਦੇ ਵੱਲੋਂ ਕਹਿੰਦੇ 11,000 ਦੇ ਵੱਡੇ ਮਾਨ ਸਨਮਾਨ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ ਹੁਣਾਂ ਨੂੰ ਦਿੱਤੇ ਜਾਣੇ ਆ।
1 ਕੁਆਂਟਲ 20 ਕਿਲੋ ਲੱਗ ਗਈ ਆ ਹਜੇ।
ਜਾਣਾ ਧੰਨ ਧੰਨ ਨਾਮ ਕਮਰ
ਕਰਦੇ ਆ ਵੀ ਫਰਾਟੇ ਜੇ ਹਜੇ ਨਾ ਮਾਰੋ, ਬੇਨਤੀ ਕਬੂਲ ਕਰੋ।
ਢੀਂਡਸਾ ਗਰੁੱਪ ਓਲਡ, ਅਗਲੇ ਟਰੈਕਟਰ ਦੀ ਤਿਆਰੀ ਕਰ ਲਿਓ ਮੇਰੇ ਵੀਰ ਜਲਦੀ ਦੇ ਨਾਲ।
ਆਹ ਵੇਖ ਜਿਹੜੇ ਮੁੰਡੇ ਦੀ ਕਹਿੰਦੇ ਟਰੈਕਟਰ ਤਵੀਆਂ ਦੇ ਵਿੱਚ ਦਿੱਖ ਬੜੀ ਸੋਹਣੀ ਆ। ਕੰਨੀਂ ਮੁੰਦਰਾਂ ਪਵਾ ਕੇ, ਸਾਈਡਾਂ ਤੇ 0 ਨੰਬਰ ਦੀ ਮਸ਼ੀਨ ਲਗਾ ਕੇ ਮੇਲਿਆਂ ਵਿੱਚ ਸਿਰਾ ਕਰਾਉਂਦਾ ਆ। ਲੱਲੀਆਂ ਵਾਲਾ ਸਾਬਾ ਰੰਗੀਲਿਆ ਜਿੱਥੇ ਜਾਂਦਾ, ਗਾਜਾ ਬਾਜਾ ਕਰਾਉਂਦਾ ਆ।
ਹਾਂਜੀ।
ਆਓ ਜੀ, ਇੱਧਰ ਸਾਡਾ ਭਰਾ ਸਾਹਿਬ ਵੀ, ਸਾਰੇ ਭਰਾ ਆਪਾਂ ਬਾਹਰ ਬਹਿ ਜਾਈਏ ਤੇ ਉੱਥੇ ਬਾਈ ਜੀ ਆਪਾਂ ਘੁੰਮ ਫਿਰ ਕੇ ਆਨੰਦ ਮਾਣੀਏ। ਵੀਰਾਂ ਵੱਲੋਂ ਬੇਨਤੀ ਹੈ ਵੀ ਆਪਾਂ ਅੰਦਰੋਂ ਗਰਾਊਂਡ ਕਲੀਅਰ ਕਰਨੇ ਆ। ਨਵੀਂ ਤਲਵਣ ਦੇ ਜਿੰਨੇ ਮਿੱਤਰ ਆਏ ਨੇ, ਸਾਰੇ ਮੇਰੇ ਭਰਾ ਨੇ, ਵੀਰਾਂ ਦਾ ਵੱਡਾ ਧੰਨਵਾਦ ਆ। ਤੇ ਅੱਜ ਵੱਡੇ ਭਾਈ ਦਾ ਕਹਿੰਦੇ 5100 ਦੀ ਵੱਡੀ ਰਾਸ਼ੀ ਨਾਲ ਸਨਮਾਨ ਫਤਿਹ ਗਰੁੱਪ ਦੇ ਵੱਲੋਂ ਕਰਵਾਇਆ ਜਾਣਾ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ।
ਲਓ ਜੀ।
ਸਾਡਾ ਭਰਾ ਕੱਜਾ ਗਰੇਵਾਲ ਸਰਪੰਚ ਸਾਹਿਬ ਉਹਨਾਂ ਦੇ ਵੱਲੋਂ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ, ਜਿੱਥੇ ਸਾਡੇ ਪਵਨਦੀਪ
ਲੱਲੀਆਂ ਵਾਲਾ ਸਾਬਾ ਮੇਰੇ ਕੋਲ ਆਵੇ। ਲੱਲੀਆਂ ਵਾਲੇ ਸਾਬੇ ਦਾ ਫਤਿਹ ਸਿੰਘ ਗਰੁੱਪ ਵੱਲੋਂ 36 ਆ। ਇਸ ਭਾਈ ਦਾ ਮਾਨ ਸਨਮਾਨ ਆ। ਲਾਈਵ ਵਾਲੇ ਭਾਜੀ ਕੈਮਰਾ ਉਧਰ ਨੂੰ ਕਰਦੇ। ਲੈ ਵੀ ਸਰਪੰਚਾ, ਕਰ ਮੁੰਡੇ ਦਾ ਮਾਨ ਸਨਮਾਨ, ਜਿਸ ਮੁੰਡੇ ਉੱਤੇ ਰਾਜਾ ਬਲੀ ਸਾਹਿਬ ਦੀ ਕਿਰਪਾ ਆ। ਨਾਲ ਸਰਪੰਚ ਭਰਾ ਸਾਡਾ ਗਰੇਵਾਲ ਸਾਹਿਬ ਸਿੰਘ ਜੀ ਚੀਮਾ, ਜੱਸਾ ਵਾਸੀ, ਲਵਲੀ ਰੁੜਕੇ ਵਾਲਾ ਤੇ ਭੂਰੀ ਮਹਿਸਲਪੁਰੀਆ, ਫਤਿਹ ਸਿੰਘ ਗਰੁੱਪ 3630 ਵਾਲੇ ਯਾਰ ਲੰਬੜਾ ਕਰਦੇ ਗੱਲ।
ਲਓ ਜੀ, ਚਾਹ ਦਾ ਕੱਪ ਪੀਤਾ ਹੋਵੇ ਤੇ ਅੱਗ ਖੜੀ ਰਹਿੰਦੀ ਆ।
ਨਹੀਂ ਤਾਂ ਅੱਖ ਡਾਊਨ ਹੋ ਜਾਂਦੀ ਆ।
ਇੱਧਰ ਸਰਪੰਚ ਭਾਜੀ ਵੱਲੋਂ ਸਾਹਿਬ ਸਿੰਘ ਚੀਮਾ ਜੀ।
ਇਹ NRI ਵੀ ਸਾਨੂੰ ਪੈਸੇ ਦੇ ਜਾਣ, ਅਸੀਂ ਤਾਂ ਪਤਾ ਨਹੀਂ। ਲਓ ਜੀ, ਕਬੂਤਰ ਰੱਖੇ, ਉਹ ਵੀ ਉਡਾ ਲਾਂਗੇ।
ਲੰਬੜਾ ਰਣਜੀਤ ਬਾਬੇ ਦੀ ਦੁਨੀਆ ਫੈਨ ਆ। ਬਾਈ ਕਹਿੰਦਾ ਐਲਾਨ ਕਰਦੇ ਰੰਗੀਲਿਆ, ਜਿੱਥੇ ਗੱਡੀ ਲੈਣੀ ਆ ਫਿਰ ਰਣਜੀਤ ਬਾਵੇ ਦਾ ਅਖਾੜਾ ਲਵਾਉਣਾ।
ਇਹਦੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਢੇਸੀ ਕੈਨੇਡਾ, ਸਰਦਾਰ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ।
ਤਾੜੀ ਮਾਰੋ ਸਰਪੰਚ ਸਾਹਿਬ ਵਾਸਤੇ, ਜਿੰਨੇ ਬੈਠੇ ਭਰਾ ਤੇ 2 ਮਿੰਟ ਵਾਸਤੇ ਸਰਪੰਚ ਸਾਹਿਬ। ਠੀਕ ਆ ਜੀ, ਸਰਪੰਚ ਸਾਹਿਬ ਦਾ ਧੰਨਵਾਦ। ਆਓ ਜੀ ਟਰੈਕਟਰ ਲਾ ਕੇ ਰੁਕੋ।
ਆ ਟਾਈਮ ਨੋਟ ਕਰ ਲਓ ਜੀ।
ਆਹ ਟੈਂਕ ਰੋਡ ਸ਼ਕਤੀ ਦੀ ਵਾਲਿਆਂ ਦਾ, ਗੁਰਦਾਸ ਵਾਲਿਆਂ ਦਾ, ਗੁਰਦਾਸਪੁਰੀਆਂ ਦਾ ਟਰੈਕਟਰ ਹੈ। ਵੱਖ ਵੱਖ ਨਗਰਾਂ ਦੇ ਵਿੱਚ ਸਿਰਾ ਕਰਵਾਉਂਦੇ ਸਾਡੇ ਭਰਾ ਕਿ ਹਰ ਵੇ ਬਾਬਲਾ, ਹਰ ਵੇ ਮੇਰਾ ਮਾਝੇ ਸਾਥ।
ਜਾਂਦਾ ਧੂੜਾਂ ਪੱਟਦਾ ਜਾਂਦਾ ਬੰਬੂ ਕਾਟ, ਇਹਨੂੰ ਕਹਿੰਦੇ ਆ ਬੰਬੂ ਕਾਟ।
ਹੈਲੋ ਜਸਵਿੰਦਰ ਭਾਜੀ, ਆਪਾਂ ਟਾਈਆਂ ਪਾ ਦਈਏ ਹੁਣ।
ਪਾਓ ਜੀ, ਪਾਓ ਜੀ।
ਪਰਚੀਆਂ ਪੂਰੀਆਂ ਬਣ ਗਈਆਂ।
ਲਾਈਵ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਕਿ ਟਾਈਆਂ ਕੋਲ ਚੱਲ ਜਾਓ। ਸਾਡੇ ਸੋਢੀ ਭਾਜੀ ਰਸੂਲਪੁਰ ਤੋਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਸਾਡੇ ਭਰਾ ਸਾਡੇ ਵਾਸੀਆਂ ਦਾ ਸੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਨੰਬਰਦਾਰ ਜੀ, ਇੱਕ ਸੈਕਿੰਡ ਦੇ ਦਿਓ, ਆਪਾਂ ਹੁਣ ਟਾਈਆਂ ਪਾ ਦਈਏ, ਲੇਟ ਆ।
ਲਓ ਜੀ, ਲਓ।
ਹਾਂਜੀ, ਟਾਈਮ ਜੀ ਮਿਸ ਹੋ ਗਿਆ ਟਰੈਕਟਰ, ਇਸੇ ਕਰਕੇ ਟਾਈਆਂ ਪਾਉਣ ਲੱਗੇ ਆ, ਦੁਬਾਰਾ ਫੇਰ ਚਲਾ ਦਾਂਗੇ। ਲਓ ਜੀ, ਆ ਜਾਣਗੇ ਬਲਰਾਜ ਗੁੜਾ 6055, ਬਲਰਾਜ ਗੁੜਾ 6055 2 ਨੰਬਰ ਤੇ ਚੱਲੇਗਾ ਜੀ। 3 ਨੰਬਰ ਤੇ ਡਾਇਮੰਡ ਗਰੁੱਪ ਬਲੂ ਹਾਰਸ, ਭਾਜੀ ਇਹ ਜ਼ਰੂਰ ਨਾਂ ਲਿਖਿਓ, ਡਾਇਮੰਡ ਗਰੁੱਪ ਬਲੂ ਹਾਰਸ ਜਿਹੜਾ 3 ਨੰਬਰ ਤੇ ਚੱਲੇਗਾ। ਡਾਇਮੰਡ ਗਰੁੱਪ ਬਲੂ ਹਾਰਸ। ਇੰਦਰਜੀਤ ਮਾਜਰੀ 5911, ਇੰਦਰਜੀਤ ਸਿੰਘ ਜੀ ਮਾਜਰੀ ਲਿਖ ਦਿਓ ਨਾਲ ਜੀ। ਜੌਂਗਾ 5911 ਜ਼ਰੂਰ ਲਿਖਿਓ ਜੀ, ਜੌਂਗਾ 5911, ਜੌਂਗਾ 5911। ਗਿੱਲੀ ਨੈਣ ਹਰਿਆਣਾ, ਦੇਖੋ ਨੰਬਰ ਕਿੰਨਾ ਜੀ, 5039। ਗਿੱਲੀ ਨੈਣ ਹਰਿਆਣਾ 5039।
ਅਗਲੇ ਟਰੈਕਟਰ ਵਾਲੇ ਆਪਣੇ ਹੱਕ ਦੀ ਮਿਹਨਤੀ ਕਰਾ ਲਓ ਜੀ।
ਆਓ ਜੀ, ਧੰਨ ਧੰਨ ਰਾਜਾ ਸਾਹਿਬ ਲੱਲੀਆਂ। ਹਲਵਾਰਾ ਫੀਟ ਨੀਲਾ ਤਿਆਰ ਰਹੋ ਜੀ। ਹਲਵਾਰਾ ਫੀਟ ਨੀਲਾ ਤਿਆਰ ਰਹੋ, 11 ਨੰਬਰ ਤੇ ਹੈ।
ਢੀਂਡਸਾ ਮੋਡੀਫਿਕੇਸ਼ਨ ਨਾਗਰਾ ਨਿਊ।
ਆਵਾਜ਼ ਫਿਰ ਖੋਲ ਦੇ ਥੋੜੀ ਜਿਹੀ। ਸ਼ਿੰਦੇ ਦੀ ਆਵਾਜ਼ ਆਓ ਗਰਾਇਆਂ ਤੱਕ ਜਾਂਦੀ ਹੈ, ਇੰਨਾ ਪਤਾ ਆ। ਆਮੀ ਦਿਲ ਦਾ ਵਹਿਮ ਨਾ ਰੱਖਿਓ। ਜਗਾੜੂ ਟਰੈਕਟਰ ਤੇ ਸਿੰਪਲ ਟਰੈਕਟਰ ਵਾਲੇ ਭਰਾਵਾਂ ਨੂੰ ਬੇਨਤੀ ਆ।
ਹੋਰ 36 30 ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਭਰਾ ਸਾਨੂੰ ਐਂਟਰੀ ਦੇ ਕੇ ਜਾਓ ਜੇ ਦੁਬਾਰਾ ਚਲਾਉਣਾ ਤਾਂ। ਆ ਗਏ ਜੀ ਟੈਂਕ ਬੋਰ 36 30 ਵਾਲਿਆਂ ਦੀ ਐਂਟਰੀ ਨਹੀਂ ਆਈ। ਬਾਈ ਜੀ, ਮੈਨੂੰ ਐਂਟਰੀ ਦੇ ਕੇ ਜਾਓ, ਫਿਰ ਟਰੈਕਟਰ ਚਲਾਉਣਾ।
ਟੈਂਕ ਫੋਰਡ 3630, ਉਹਨਾਂ ਦੀ ਐਂਟਰੀ ਸਾਡੇ ਕੋਲ ਨਹੀਂ ਆਈ ਆ।
ਗੁਰਜੋਤ, ਸਾਡਾ ਭਰਾ ਜੱਗੀ ਪੰਧੇਰ, ਗੁਰਪ੍ਰੀਤ ਗੋਸਲ, ਕਵਾਲ ਪਹਿਲਵਾਨ ਜੀ ਬਘਾਰਾ, ਗੁਰਵੀਰ ਰਾਣੋ ਜੀ, ਮਨਜਿੰਦਰ ਧੁਲੇਤਾ ਫੋਰਸ ਵਾਲੇ, ਬਾਲੋਕੀ ਵਾਲੇ ਭਰਾਵਾਂ ਦਾ ਧੰਨਵਾਦ। ਗੋਰਾ ਗਰੇਵਾਲ ਨਾਲ ਮਨਜਿੰਦਰ ਭਰਾ ਦਾ ਤੋਰਾ ਵਧੀਆ ਲੱਗ ਰਿਹਾ।
ਦਰਸ਼ਕ ਵੀਰਾਂ ਨੂੰ ਬੇਨਤੀ ਆ ਕਿ ਸਾਈਡ ਤੇ ਹੋ ਜਾਓ। ਜੇ ਕੋਈ ਵੀਡੀਓ ਵੀ ਬਣਾਉਂਦਾ, ਥੋੜਾ ਜਿਹਾ ਪਿੱਛੇ।
ਜੇ ਤੁਸੀਂ ਬਾਹਰ ਨਹੀਂ ਜਾਣਾ, ਅਸੀਂ ਮੇਲਾ ਬੰਦ ਕਰਨ ਲੱਗੇ ਆ।
ਲਓ ਜੀ, ਦਿੱਲੀ ਨਾਲ ਹਰਿਆਣਾ ਮੱਧ ਕੱਢਦਾ ਹੋਇਆ, ਆਪਣਾ ਪਿੰਡ ਕਰਦਾ ਹੋਇਆ ਦਿੱਲੀ ਨਾਲ ਹਰਿਆਣਾ। ਸ਼ੌਂਕ ਦਾ ਕੋਈ ਮੁੱਲ ਨਹੀਂ। ਸ਼ੌਂਕ ਨਾਲ ਜਿਹੜੇ ਕੰਮ ਹੁੰਦੇ ਆ, ਉਹਦਾ ਕੋਈ ਮੁੱਲ ਨਹੀਂ ਹੁੰਦਾ।
ਖਾਲੀ ਕਰ ਦਈਏ। ਉਧਰ ਲਸਾੜੇ ਪਿੰਡ ਤੋਂ ਮੇਰੇ ਪਰਮ ਚਿਰ ਮਿੱਤਰ ਗੁਰੂ ਲਸਾੜੇ ਪਿੰਡ ਵਾਲਾ, ਦੀਪਾ ਭਰਾ ਲਸਾੜੇ ਪਿੰਡ ਵਾਲਾ।
ਵਾਲਾ ਗੋਪੀ ਗਰੇਵਾਲ, ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਲਾਈਵ ਚੱਕ ਰਹੇ ਆ।
ਅਸੀਂ ਲੰਬੜਾ ਉਹ
ਲਓ ਜੀ, ਜਿਹੜੇ ਵੀ ਮੇਰੇ ਭਰਾ ਟਰੈਕਟਰ ਦੇ ਨਾਲ ਬਸ ਦੋ ਜਾਂ ਤਿੰਨ ਬੰਦੇ ਆਇਆ ਕਰੋ। ਸਟੇਡੀਅਮ ਦੇ ਵਿੱਚ ਰਸ਼ ਨਾ ਪਾਓ, ਬਾਹਰ ਬਹੁਤ ਵਧੀਆ ਪ੍ਰਬੰਧ ਕੀਤਾ ਆ। ਰੰਗੀਲਾ ਜੀ, ਇਹਨਾਂ ਨੂੰ ਬੇਨਤੀ ਕਰ ਦਿਓ ਕਿ ਬਾਹਰ ਬਹੁਤ ਵਧੀਆ ਪ੍ਰਬੰਧ ਆ, ਟਰੋਲੀਆਂ ਹੋ ਰਹੇ ਆ ਜੀ।
ਲੰਬੜਦਾਰ ਜੀ, ਲੰਬੜਦਾਰ ਜੀ, ਇਹ ਕਿਸੇ ਨੇ ਬਾਹਰ ਨਹੀਂ ਜਾਣਾ। ਇਹਨਾਂ ਨੂੰ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਇਹਨੀ ਕਰਨੀ ਆਪਣੀ ਮਰਜ਼ੀ।